ਸ਼ਾਪ ਲੈਣੀ ਸੀਗੀ ਤੇ ਸਾਡੀ ਸ਼ਾਪ ਲਿੱਤੀ ਗਈ ਤੇ ਉਹ ਮੁੜ ਕੇ ਅਸੀਂ ਸ਼ੁਕਰਾਨਾ ਕਰਨ ਆਏ ਆ। ਸਾਡੇ ਘਰ ਬੱਚਾ ਨਹੀਂ ਹੁੰਦਾ ਸੀਗਾ, ਸਾਡੇ ਘਰ ਬੱਚਾ ਵੀ ਹੋ ਰਿਹਾ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੁੱਖ ਤੇ ਭਰ ਦਿੰਦੇ ਨੇ, ਦੁੱਖ ਤਕਲੀਫ ਤੇ ਕੱਢ ਹੀ ਛੱਡਦੇ ਨੇ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, dhandhanbabadeepsinghji ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ?
ਬਹੁਤ ਆਨੰਦ ਆਇਆ ਜੀ, ਸ਼ਾਂਤੀ ਮਿਲੀ ਹੈ ਜੀ, ਰੂਹ ਖੁਸ਼ ਹੋ ਜਾਂਦੀ ਹੈ ਜੀ।
ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਆਉਂਦੇ ਹੋਏ ਤੇ ਕਾਫੀ ਟਾਈਮ ਹੋ ਗਿਆ ਜੀ।
ਕਹਿੰਦੇ ਜੀਵਨ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਹੋਵੇ ਨਾ, ਬਸ ਇੱਥੇ ਆਉਣਾ, ਤੁਸੀਂ ਸੱਚੇ ਮਨ ਨਾਲ ਮੱਥਾ ਟੇਕਣਾ ਤਾਂ ਪੂਰਾ ਜ਼ਰੂਰ ਹੁੰਦਾ।
ਬਹੁਤ ਹੀ ਪੂਰਾ, ਬਾਬਾ ਜੀ ਹਰ ਕੰਮ ਪੂਰਾ ਕਰਦੇ ਨੇ, ਜੋ ਘਰੋਂ ਸੋਚ ਕੇ ਆਉਂਦੇ ਨੇ ਬਾਬਾ ਜੀ ਪੂਰਾ ਕਰਦੇ ਨੇ।
ਕੋਈ ਸਾਂਝਾ ਕਰੋਗੇ ਸਾਡੇ ਨਾਲ ਵੀ ਤੁਸੀਂ ਘਰੋਂ ਕਦੇ ਸੋਚ ਕੇ ਆਏ ਹੋਵੋ ਤੇ ਇੱਥੇ ਆ ਕੇ ਪੂਰਾ ਹੋਇਆ ਹੋਵੇ? ਕੋਈ ਇੱਕ ਵਾਕਿਆ ਛੋਟਾ ਜਿਹਾ ਕੋਈ।
ਹਾਂਜੀ, ਅਸੀਂ ਗੁਡਾ ਲੈਣੀ ਸੀਗੀ, ਸ਼ਾਪ ਲੈਣੀ ਸੀਗੀ ਤੇ ਸਾਡੀ ਸ਼ਾਪ ਲਿੱਤੀ ਗਈ ਤੇ ਉਹ ਮੁੜ ਕੇ ਅਸੀਂ ਸ਼ੁਕਰਾਨਾ ਕਰਨ ਆਏ ਆ। ਸਾਡੇ ਘਰ ਬੱਚਾ ਨਹੀਂ ਹੁੰਦਾ ਸੀਗਾ, ਸਾਡੇ ਘਰ ਬੱਚਾ ਵੀ ਹੋ ਰਿਹਾ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕਿੰਨਾ ਕੁ ਵਾਹਿਗੁਰੂ ਜੀ ਵਿਸ਼ਵਾਸ ਫਿਰ ਵੱਧਦਾ ਵੀ ਜਦੋਂ ਇੱਥੇ ਆ ਕੇ ਸਿਰਫ ਅਰਦਾਸ ਕਰੋ, ਚੁਪਹਿਰਾ ਸਾਹਿਬ ਕੱਟੋ ਤਾਂ ਬਾਬਾ ਜੀ ਦੁੱਖ ਤਕਲੀਫ ਜੀਵਨ ਚੋਂ ਕੱਟ ਦਿੰਦੇ ਨੇ ਤਾਂ ਸੁੱਖ ਭਰ ਦਿੰਦੇ ਨੇ।
ਸੁੱਖ ਤੇ ਭਰ ਦਿੰਦੇ ਨੇ, ਦੁੱਖ ਤਕਲੀਫ ਤੇ ਕੱਢ ਹੀ ਛੱਡਦੇ ਨੇ ਉਹ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ ਜੀ?
ਜਿਹੜੇ ਘਰ ਬੈਠੇ ਨੇ ਉਹ ਇੱਥੇ ਬਾਬਾ ਦੀਪ ਸਿੰਘ ਤੇ ਆ ਕੇ ਦਰਸ਼ਨ ਕਰਨ, ਆਪ ਜੀ ਦੀ ਹਰ ਮਨੋਕਾਮਨਾ ਪੂਰੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, dhandhanbabadeepsinghji ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ?
ਬਹੁਤ ਆਨੰਦ ਆਇਆ ਜੀ, ਸ਼ਾਂਤੀ ਮਿਲੀ ਹੈ ਜੀ, ਰੂਹ ਖੁਸ਼ ਹੋ ਜਾਂਦੀ ਹੈ ਜੀ।
ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਆਉਂਦੇ ਹੋਏ ਤੇ ਕਾਫੀ ਟਾਈਮ ਹੋ ਗਿਆ ਜੀ।
ਕਹਿੰਦੇ ਜੀਵਨ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਹੋਵੇ ਨਾ, ਬਸ ਇੱਥੇ ਆਉਣਾ, ਤੁਸੀਂ ਸੱਚੇ ਮਨ ਨਾਲ ਮੱਥਾ ਟੇਕਣਾ ਤਾਂ ਪੂਰਾ ਜ਼ਰੂਰ ਹੁੰਦਾ।
ਬਹੁਤ ਹੀ ਪੂਰਾ, ਬਾਬਾ ਜੀ ਹਰ ਕੰਮ ਪੂਰਾ ਕਰਦੇ ਨੇ, ਜੋ ਘਰੋਂ ਸੋਚ ਕੇ ਆਉਂਦੇ ਨੇ ਬਾਬਾ ਜੀ ਪੂਰਾ ਕਰਦੇ ਨੇ।
ਕੋਈ ਸਾਂਝਾ ਕਰੋਗੇ ਸਾਡੇ ਨਾਲ ਵੀ ਤੁਸੀਂ ਘਰੋਂ ਕਦੇ ਸੋਚ ਕੇ ਆਏ ਹੋਵੋ ਤੇ ਇੱਥੇ ਆ ਕੇ ਪੂਰਾ ਹੋਇਆ ਹੋਵੇ? ਕੋਈ ਇੱਕ ਵਾਕਿਆ ਛੋਟਾ ਜਿਹਾ ਕੋਈ।
ਹਾਂਜੀ, ਅਸੀਂ ਗੁਡਾ ਲੈਣੀ ਸੀਗੀ, ਸ਼ਾਪ ਲੈਣੀ ਸੀਗੀ ਤੇ ਸਾਡੀ ਸ਼ਾਪ ਲਿੱਤੀ ਗਈ ਤੇ ਉਹ ਮੁੜ ਕੇ ਅਸੀਂ ਸ਼ੁਕਰਾਨਾ ਕਰਨ ਆਏ ਆ। ਸਾਡੇ ਘਰ ਬੱਚਾ ਨਹੀਂ ਹੁੰਦਾ ਸੀਗਾ, ਸਾਡੇ ਘਰ ਬੱਚਾ ਵੀ ਹੋ ਰਿਹਾ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕਿੰਨਾ ਕੁ ਵਾਹਿਗੁਰੂ ਜੀ ਵਿਸ਼ਵਾਸ ਫਿਰ ਵੱਧਦਾ ਵੀ ਜਦੋਂ ਇੱਥੇ ਆ ਕੇ ਸਿਰਫ ਅਰਦਾਸ ਕਰੋ, ਚੁਪਹਿਰਾ ਸਾਹਿਬ ਕੱਟੋ ਤਾਂ ਬਾਬਾ ਜੀ ਦੁੱਖ ਤਕਲੀਫ ਜੀਵਨ ਚੋਂ ਕੱਟ ਦਿੰਦੇ ਨੇ ਤਾਂ ਸੁੱਖ ਭਰ ਦਿੰਦੇ ਨੇ।
ਸੁੱਖ ਤੇ ਭਰ ਦਿੰਦੇ ਨੇ, ਦੁੱਖ ਤਕਲੀਫ ਤੇ ਕੱਢ ਹੀ ਛੱਡਦੇ ਨੇ ਉਹ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ ਜੀ?
ਜਿਹੜੇ ਘਰ ਬੈਠੇ ਨੇ ਉਹ ਇੱਥੇ ਬਾਬਾ ਦੀਪ ਸਿੰਘ ਤੇ ਆ ਕੇ ਦਰਸ਼ਨ ਕਰਨ, ਆਪ ਜੀ ਦੀ ਹਰ ਮਨੋਕਾਮਨਾ ਪੂਰੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।